ਕੁਲਵੰਤ, ਕਿਹੜੀ ਜਗ੍ਹਾ ਤੋਂ ਆਏ?
ਸਿਰਸਾ ਤੋਂ ਆਏ ਹਾਂ ਜੀ।
ਕਿੰਨਾ ਕੁ ਸੁਣਦੇ ਹੋ ਸਿੱਧੂ ਨੂੰ ਫਿਰ?
ਬਹੁਤ ਜ਼ਿਆਦਾ ਸੁਣਦੇ ਹਾਂ ਜੀ।
ਅੱਜ ਤੀਸਰੀ ਬਰਸੀ ਹੈ।
ਹਾਂਜੀ, ਦੁੱਖ ਤਾਂ ਬਹੁਤ ਲੱਗਦਾ ਜੀ ਹੁਣ। ਕੁਦਰਤ ਦਾ ਜੋ ਵੀ ਖੇਡ ਹੈ, ਉਹ ਤਾਂ ਭੁਗਤਣਾ ਹੀ ਪੈਣਾ ਜੀ।
ਲੱਗਦਾ ਇਨਸਾਫ ਮਿਲੂਗਾ?
ਮੈਨੂੰ ਤਾਂ ਲੱਗਦਾ ਨਹੀਂ ਜੀ, ਜੇ ਸਾਨੂੰ ਸਰਕਾਰਾਂ ਹੈਗੀਆਂ ਜੀ। ਹਾਂਜੀ।
ਤੇ ਚੱਲਦਾ ਫਿਰ ਸਿੱਧੂ ਪੂਰਾ?
ਹਾਂਜੀ, ਪੂਰਾ ਚੱਲਦਾ ਜੀ।
ਅੱਜ ਵੀ ਜਿਉਂਦਾ ਹੈ?
ਅੱਜ ਵੀ ਦਿਲਾਂ 'ਚ ਜਿਉਂਦਾ ਸਾਡੇ।
ਅੱਛਾ, ਛੋਟਾ ਸ਼ੋਭਾ ਆ ਗਿਆ, ਕਿਵੇਂ ਲੱਗਦਾ ਵੀ ਉਸ ਦੇ ਬਾਰੇ ਕਿਵੇਂ?
ਉਸ ਦੇ ਬਾਰੇ ਲੱਗਦਾ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ ਬਈ ਆ ਗਿਆ। ਤੇ ਰੱਬ ਮਿਹਰ ਕਰੇ, ਉਹਨੂੰ ਤਰੱਕੀ ਬਖਸ਼ੇ, ਚੜਾਈ ਫੁੱਲ ਰੱਖੇ। ਹਾਂਜੀ।
ਅੱਛਾ, ਨਾਲ ਹੈ ਸਿੱਧੂ ਦੇ ਫੈਨ ਸਾਰੇ?
ਹਾਂਜੀ, ਨਾਲ ਹੈ, ਸਪੋਰਟ ਹੈ ਜੀ।
ਪ੍ਰੀਤ।
ਕਿਹੜੀ ਜਗ੍ਹਾ ਤੋਂ ਆਏ?
ਅਸੀਂ ਸਰਸੇ ਤੋਂ ਆਏ ਜੀ ਤੇ ਮੌਕੇ ਤੇ ਚੰਡੀਗੜ੍ਹ ਤੋਂ ਆ ਰਹੇ ਹਾਂ ਜੀ ਇੱਥੇ।
ਅੱਛਾ, ਕਿੰਨਾ ਕੁ ਸੁਣਦੇ ਹੋ ਸਿੱਧੂ ਨੂੰ ਅੱਜ?
ਬਹੁਤ ਜ਼ਿਆਦਾ ਸੁਣਦੇ ਹਾਂ ਜੀ, ਬਹੁਤ ਹੀ ਜ਼ਿਆਦਾ।
ਅੱਜ ਸਿੱਧੂ ਦੀ ਤੀਸਰੀ ਬਰਸੀ ਹੈ, ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਦੁੱਖ ਦੀ ਗੱਲ ਹੈ ਜੀ, ਇੱਥੇ ਆ ਕੇ ਮਤਲਬ ਬਹੁਤ ਜ਼ਿਆਦਾ ਫੀਲ ਹੁੰਦਾ ਜੀ। ਸਵੇਰੇ ਸਾਨੂੰ ਮਤਲਬ ਕਿ ਕੱਲ੍ਹ ਹੀ ਸਾਨੂੰ ਲੱਗਿਆ ਕਿ ਹਾਂਜੀ, ਕੱਲ੍ਹ ਨੂੰ ਮਤਲਬ ਉਹਨਾਂ ਦਾ ਹੋਇਆ ਸੀਗਾ ਜੀ, ਹੈ ਨਾ ਜੀ। ਤੇ ਅੱਜ ਸਾਨੂੰ ਇਸੇ ਕਰਕੇ ਅਸੀਂ ਇੱਥੇ ਆਉਣ ਦੀ ਕੋਸ਼ਿਸ਼ ਕੀਤੀ, ਅਸੀਂ ਪਹੁੰਚ ਵੀ ਗਏ ਜੀ ਉੱਥੋਂ। ਹਾਂਜੀ।
ਤੇ ਸਿੱਧੂ ਦੇ ਗੀਤ ਚੱਲਦੇ ਫਿਰ?
ਹਾਂਜੀ, ਫੁੱਲ ਗਾਣੇ ਚੱਲਦੇ ਆ ਜੀ, ਵਧੀਆ ਚੱਲਦੇ ਆ। ਮਤਲਬ ਉੱਥੋਂ ਚੰਡੀਗੜ੍ਹ ਤੋਂ ਅਸੀਂ ਆਏ ਹਾਂ, ਗਾਣੇ ਸੁਣਦੇ ਹੀ ਆਏ ਹਾਂ ਜੀ ਇੱਥੋਂ ਤੱਕ।
ਅੱਛਾ, ਮੁੱਕਿਆ ਫਿਰ ਸਿੱਧੂ ਬਈ?
ਨਹੀਂ ਜੀ, ਸਾਡੇ ਤਾਂ ਹਜੇ ਵੀ ਦਿਲਾਂ 'ਚ ਹੈ ਜੀ। ਹਾਂਜੀ।
ਗੀਤ ਵੱਜਦੇ ਚਪੇੜਾਂ ਵਾਂਗੂ?
ਹਾਂਜੀ, ਫੁੱਲ ਵੱਜਦੇ ਆ ਜੀ, ਚਪੇੜਾਂ ਵਾਂਗੂ ਵੱਜਦੇ ਆ ਜੀ।
ਅੱਛਾ, ਉਹਨਾਂ
ਇਹ ਸੋਚਦੇ ਸੀਗੇ ਜੀ ਉਹਨਾਂ ਦੇ ਅੱਜ ਵੀ ਚਪੇੜਾਂ ਵਾਂਗੂ ਵੱਜਦਾ ਗਾ, ਬਟ ਮੁੱਕਿਆ ਨਹੀਂ ਜੀ ਤੇ ਨਾ ਹੀ ਕਦੇ ਮੁੱਕੂਗਾ ਜੀ। ਇਹ ਅਮਰ ਰਹੂਗਾ ਜੀ ਸਿੱਧੂ ਮੂਸੇਵਾਲਾ।
ਕੁਲਵੰਤ, ਕਿਹੜੀ ਜਗ੍ਹਾ ਤੋਂ ਆਏ?
ਸਿਰਸਾ ਤੋਂ ਆਏ ਹਾਂ ਜੀ।
ਕਿੰਨਾ ਕੁ ਸੁਣਦੇ ਹੋ ਸਿੱਧੂ ਨੂੰ ਫਿਰ?
ਬਹੁਤ ਜ਼ਿਆਦਾ ਸੁਣਦੇ ਹਾਂ ਜੀ।
ਅੱਜ ਤੀਸਰੀ ਬਰਸੀ ਹੈ।
ਹਾਂਜੀ, ਦੁੱਖ ਤਾਂ ਬਹੁਤ ਲੱਗਦਾ ਜੀ ਹੁਣ। ਕੁਦਰਤ ਦਾ ਜੋ ਵੀ ਖੇਡ ਹੈ, ਉਹ ਤਾਂ ਭੁਗਤਣਾ ਹੀ ਪੈਣਾ ਜੀ।
ਲੱਗਦਾ ਇਨਸਾਫ ਮਿਲੂਗਾ?
ਮੈਨੂੰ ਤਾਂ ਲੱਗਦਾ ਨਹੀਂ ਜੀ, ਜੇ ਸਾਨੂੰ ਸਰਕਾਰਾਂ ਹੈਗੀਆਂ ਜੀ। ਹਾਂਜੀ।
ਤੇ ਚੱਲਦਾ ਫਿਰ ਸਿੱਧੂ ਪੂਰਾ?
ਹਾਂਜੀ, ਪੂਰਾ ਚੱਲਦਾ ਜੀ।
ਅੱਜ ਵੀ ਜਿਉਂਦਾ ਹੈ?
ਅੱਜ ਵੀ ਦਿਲਾਂ 'ਚ ਜਿਉਂਦਾ ਸਾਡੇ।
ਅੱਛਾ, ਛੋਟਾ ਸ਼ੋਭਾ ਆ ਗਿਆ, ਕਿਵੇਂ ਲੱਗਦਾ ਵੀ ਉਸ ਦੇ ਬਾਰੇ ਕਿਵੇਂ?
ਉਸ ਦੇ ਬਾਰੇ ਲੱਗਦਾ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ ਬਈ ਆ ਗਿਆ। ਤੇ ਰੱਬ ਮਿਹਰ ਕਰੇ, ਉਹਨੂੰ ਤਰੱਕੀ ਬਖਸ਼ੇ, ਚੜਾਈ ਫੁੱਲ ਰੱਖੇ। ਹਾਂਜੀ।
ਅੱਛਾ, ਨਾਲ ਹੈ ਸਿੱਧੂ ਦੇ ਫੈਨ ਸਾਰੇ?
ਹਾਂਜੀ, ਨਾਲ ਹੈ, ਸਪੋਰਟ ਹੈ ਜੀ।
ਪ੍ਰੀਤ।
ਕਿਹੜੀ ਜਗ੍ਹਾ ਤੋਂ ਆਏ?
ਅਸੀਂ ਸਰਸੇ ਤੋਂ ਆਏ ਜੀ ਤੇ ਮੌਕੇ ਤੇ ਚੰਡੀਗੜ੍ਹ ਤੋਂ ਆ ਰਹੇ ਹਾਂ ਜੀ ਇੱਥੇ।
ਅੱਛਾ, ਕਿੰਨਾ ਕੁ ਸੁਣਦੇ ਹੋ ਸਿੱਧੂ ਨੂੰ ਅੱਜ?
ਬਹੁਤ ਜ਼ਿਆਦਾ ਸੁਣਦੇ ਹਾਂ ਜੀ, ਬਹੁਤ ਹੀ ਜ਼ਿਆਦਾ।
ਅੱਜ ਸਿੱਧੂ ਦੀ ਤੀਸਰੀ ਬਰਸੀ ਹੈ, ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਦੁੱਖ ਦੀ ਗੱਲ ਹੈ ਜੀ, ਇੱਥੇ ਆ ਕੇ ਮਤਲਬ ਬਹੁਤ ਜ਼ਿਆਦਾ ਫੀਲ ਹੁੰਦਾ ਜੀ। ਸਵੇਰੇ ਸਾਨੂੰ ਮਤਲਬ ਕਿ ਕੱਲ੍ਹ ਹੀ ਸਾਨੂੰ ਲੱਗਿਆ ਕਿ ਹਾਂਜੀ, ਕੱਲ੍ਹ ਨੂੰ ਮਤਲਬ ਉਹਨਾਂ ਦਾ ਹੋਇਆ ਸੀਗਾ ਜੀ, ਹੈ ਨਾ ਜੀ। ਤੇ ਅੱਜ ਸਾਨੂੰ ਇਸੇ ਕਰਕੇ ਅਸੀਂ ਇੱਥੇ ਆਉਣ ਦੀ ਕੋਸ਼ਿਸ਼ ਕੀਤੀ, ਅਸੀਂ ਪਹੁੰਚ ਵੀ ਗਏ ਜੀ ਉੱਥੋਂ। ਹਾਂਜੀ।
ਤੇ ਸਿੱਧੂ ਦੇ ਗੀਤ ਚੱਲਦੇ ਫਿਰ?
ਹਾਂਜੀ, ਫੁੱਲ ਗਾਣੇ ਚੱਲਦੇ ਆ ਜੀ, ਵਧੀਆ ਚੱਲਦੇ ਆ। ਮਤਲਬ ਉੱਥੋਂ ਚੰਡੀਗੜ੍ਹ ਤੋਂ ਅਸੀਂ ਆਏ ਹਾਂ, ਗਾਣੇ ਸੁਣਦੇ ਹੀ ਆਏ ਹਾਂ ਜੀ ਇੱਥੋਂ ਤੱਕ।
ਅੱਛਾ, ਮੁੱਕਿਆ ਫਿਰ ਸਿੱਧੂ ਬਈ?
ਨਹੀਂ ਜੀ, ਸਾਡੇ ਤਾਂ ਹਜੇ ਵੀ ਦਿਲਾਂ 'ਚ ਹੈ ਜੀ। ਹਾਂਜੀ।
ਗੀਤ ਵੱਜਦੇ ਚਪੇੜਾਂ ਵਾਂਗੂ?
ਹਾਂਜੀ, ਫੁੱਲ ਵੱਜਦੇ ਆ ਜੀ, ਚਪੇੜਾਂ ਵਾਂਗੂ ਵੱਜਦੇ ਆ ਜੀ।
ਅੱਛਾ, ਉਹਨਾਂ
ਇਹ ਸੋਚਦੇ ਸੀਗੇ ਜੀ ਉਹਨਾਂ ਦੇ ਅੱਜ ਵੀ ਚਪੇੜਾਂ ਵਾਂਗੂ ਵੱਜਦਾ ਗਾ, ਬਟ ਮੁੱਕਿਆ ਨਹੀਂ ਜੀ ਤੇ ਨਾ ਹੀ ਕਦੇ ਮੁੱਕੂਗਾ ਜੀ। ਇਹ ਅਮਰ ਰਹੂਗਾ ਜੀ ਸਿੱਧੂ ਮੂਸੇਵਾਲਾ।